ਅਗਰ ਨਾਸ ਹੋਣ ਵਾਲੀਆਂ ਬਰਕਤਾਂ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ, ਨਾਸ ਹੋਣ ਵਾਲੀਆਂ ਇਸ ਸੰਸਾਰ ਦੀਆਂ ਆਸ਼ੀਸ਼ਾਂ ਪਾਉਣ ਵਾਸਤੇ ਤੁਹਾਨੂੰ ਪ੍ਰਾਰਥਨਾਵਾਂ ਕਰਨ ਲਈ ਉਕਸਾਇਆ ਜਾ ਰਿਹਾ, ਅਗਰ ਨਾਸ ਹੋਣ ਵਾਲੇ ਇਹ ਸਾਰੇ ਸੰਸਾਰ ਦੀ ਇੱਕ ਸ਼ਾਨੋ ਸ਼ੌਕਤ ਵੱਲ ਸਾਨੂੰ ਆਕਰਸ਼ਿਤ ਕੀਤਾ ਜਾ ਰਿਹਾ ਔਰ ਉਹਦੇ ਵਾਸਤੇ ਸਾਨੂੰ ਮਿਹਨਤ ਕਰਨ ਲਈ ਉਕਸਾਇਆ ਜਾ ਰਿਹਾ, ਸਾਨੂੰ ਵਰਤ ਰੱਖਣ ਲਈ ਉਕਸਾਇਆ ਜਾ ਰਿਹਾ, ਅਗਰ ਗਰੀਬੀ ਤੋਂ ਅਮੀਰੀ ਵੱਲ ਜਾਣ ਲਈ ਸਾਨੂੰ ਉਕਸਾਇਆ ਜਾ ਰਿਹਾ, ਅਗਰ ਵੀਜ਼ਿਆਂ ਦਾ ਪ੍ਰਚਾਰ ਹੋ ਰਿਹਾ, ਅਗਰ ਕਾਰਾਂ ਕੋਠੀਆਂ ਦਾ ਪ੍ਰਚਾਰ ਹੋ ਰਿਹਾ, ਤਾਂ ਸਮਝ ਲਓ ਕਿ ਉਹ ਕਿਹੜਾ ਭੋਜਨ ਆ? ਨਾਸ ਹੋਣ ਵਾਲਾ ਭੋਜਨ ਹੈ। ਉਹ ਨਾਸ ਹੋਣ ਵਾਲੇ ਭੋਜਨ ਦੇ ਉੱਪਰ ਪਰਮੇਸ਼ਵਰ ਦੀ ਸਟੈਂਪ ਨਹੀਂ ਆ। ਨਾਸ ਹੋਣ ਵਾਲਾ ਭੋਜਨ ਇੱਕ ਹੀ ਸ਼ਕਤੀ ਵੱਲੋਂ ਖਵਾਇਆ ਜਾਂਦਾ ਆ, ਉਹ ਅੰਧਕਾਰ ਦੀ ਸ਼ਕਤੀ ਆ ਜਿਹੜੀ ਚਾਹੁੰਦੀ ਆ ਕਿ ਤੁਸੀਂ ਉਹ ਨਾਸ ਹੋਣ ਵਾਲਾ ਭੋਜਨ ਖਾ ਖਾ ਕੇ ਤੁਸੀਂ ਨਾਸ਼ ਹੋ ਜਾਓ, ਕਦੀ ਤੁਸੀਂ ਬਚ ਨਾ ਸਕੋ।